ਹੌਲੀਡੇਜ਼ ਦੇ ਸੀਜ਼ਨ ਵਿੱਚ ਕਈ ਲੋਕ ਦੂਸਰਿਆਂ ਦੀ ਮਦਦ ਕਰਨ ਬਾਰੇ ਸੋਚਦੇ ਹਨ ਅਤੇ ਅਜਿਹੀ ਇੱਕ ਸੋਚ ਲੈ ਕੇ ਸਰੀ ਦੇ ਇਹ ਹਾਈ ਸਕੂਲ ਸਟੂਡੈਂਟਸ ਇੱਥੇ ਸਟ੍ਰਾਬੇਰੀ ਹਿੱਲ ਪਲਾਜ਼ਾ ਵਿੱਚ ਜ਼ਰੂਰਤਮੰਦਾਂ ਲਈ ਖਿਡੌਣੇ ਇਕੱਠੇ ਕਰ ਰਹੇ ਹਨ।
ਮੈਂ ਕਿਹਾ ਆਪਾਂ ਕ੍ਰਿਸਮਸ ਆਂਦੀ ਪਈ ਆ, ਭਾਵੇਂ ਸਾਰੇ ਸੈਲੀਬ੍ਰੇਟ ਨਹੀਂ ਕਰਦੇ, ਬਟ ਮੈਂ ਕਿਹਾ ਜਿਹੜੇ ਛੋਟੇ ਬੱਚੇ ਆ, ਰੋਨਲਡ ਮੈਕਡੋਨਲਡ ਹਾਊਸ ਜਿਨ੍ਹਾਂ ਨਾਲ ਮੈਂ ਪਹਿਲੇ ਕੰਮ ਕੀਤਾ, ਸੋ ਮੈਂ ਕਿਹਾ ਆਪਾਂ ਉਹਨਾਂ ਵਾਸਤੇ ਟੌਇਜ਼ ਕਲੈਕਟ ਕਰਦੇ ਹਾਂ and then we can just donate them. Giving something is better than giving nothing. So ਸਾਨੂੰ ਇਹ ਨਹੀਂ ਹੈਗਾ ਕਿ ਟੌਇਜ਼ ਜ਼ਿਆਦਾ ਆਣ, ਘੱਟ ਆਣ, ਸਾਨੂੰ ਹੈਗਾ ਆਪਾਂ ਆਪਣਾ ਪਾਰਟ ਕਰੀਏ। ਜਿੰਨਾ ਸਾਨੂੰ ਡੋਨੇਸ਼ਨ ਆਂਦੀ, ਆਪਾਂ ਸਾਰਾ ਡੋਨੇਟ ਕਰ ਦੇਣਾ, ਰਾਈਟ? ਕਿ ਜਿਨ੍ਹਾਂ ਨੂੰ ਕੁਝ ਵੀ ਨਹੀਂ ਮਿਲ ਰਿਹਾ, ਆਪਾਂ ਫਿਰ ਵੀ ਜੇ ਇੱਕ ਟੌਏ ਵੀ ਦਿੰਦੇ ਆ, that's more than enough, right?
ਇਹਨਾਂ ਸਕੂਲ ਵਿਦਿਆਰਥੀਆਂ ਨੇ ਮਿਲ ਕੇ ਜ਼ਰੂਰਤਮੰਦਾਂ ਦੀ ਮਦਦ ਕਰਨ ਲਈ ਕੇਅਰ ਫਾਰ ਆਲ BC ਸੰਸਥਾ ਦਾ ਗਠਨ ਕੀਤਾ, ਜਿਸ ਰਾਹੀਂ ਉਹ ਸਮੇਂ-ਸਮੇਂ ਤੇ ਵੱਖੋ-ਵੱਖ ਇਵੈਂਟ ਆਰਗੇਨਾਈਜ਼ ਕਰਕੇ ਜ਼ਰੂਰਤਮੰਦਾਂ ਦੀ ਮਦਦ ਲਈ ਸਮਾਨ ਇਕੱਠਾ ਕਰਦੇ ਹਨ।
ਅਜੇ ਸਮਰ ਲੰਘ ਕੇ ਗਈ ਹੈ ਹੁਣੀ। ਅਸੀਂ ਸਭ ਨੇ ਜੋ ਸਟਾਰਟ ਕੀਤਾ ਸੀ, ਅਸੀਂ ਸੋਚਿਆ ਸੀ ਵੀ ਕਿ ਲਾਈਕ ਕਿੰਨੇ ਲੋਕ ਹੁੰਦੇ ਆ, ਲਾਈਕ ਉਹਨਾਂ ਨੂੰ ਲਾਈਕ ਵਾਪਸ ਮਿਲਦਾ ਨਹੀਂ ਹੈ, ਲਵ ਸਪੋਰਟ ਮਿਲਦੀ ਨਹੀਂ ਹੈ। ਸੋ ਅਸੀਂ ਸੋਚਿਆ ਸੀ ਜੇ ਅਸੀਂ ਇੱਦਾਂ ਫੰਡਰੇਜ਼ਰ ਕਰੋਗੇ ਤੇ ਪ੍ਰੋਫਿਟ ਬਣਾ ਕੇ ਵਾਪਸ ਦਓਗੇ ਤੇ ਲੋਕਾਂ ਨੂੰ ਇੰਪੈਕਟ ਵੀ ਹੋਊਗਾ।
Like last year, Pick Society ਦੇ ਨਾਲ ਸੀਗੇ ਆਪਾਂ, ਰਾਈਟ? ਇੱਕ ਮਾਈਕਰੋ ਗ੍ਰਾਂਟ ਪ੍ਰੋਗਰਾਮ, ਉਹਦੇ ਥਰੂ ਤਾਂ ਆਪਾਂ ਕੇਅਰ ਕਿਟ ਬਣਾਈ ਸੀ, ਰਾਈਟ, ਹੋਮਲੈਸ ਲੋਕਾਂ ਲਈ। ਤਾਂ ਉਹਦੇ ਥਰੂ ਸਾਨੂੰ ਮੋਟੀਵੇਸ਼ਨ ਮਿਲੀ ਸੀ, ਆਪਾਂ ਕਿਹਾ ਕੁਝ ਹੋਰ ਕਰਦੇ ਹਾਂ, ਰਾਈਟ, ਐਕਸਟਰਾ।
ਇਸ ਟੌਏ ਡਰਾਈਵ ਵਿੱਚ ਜਿੱਥੇ ਉਹਨਾਂ ਨੇ ਡੋਨੇਸ਼ਨ ਵਾਸਤੇ ਖਿਡੌਣੇ ਇਕੱਠੇ ਕੀਤੇ, ਉੱਥੇ ਹੀ ਸ਼ਾਮ ਹੋਣ ਤੇ ਇੱਕ car meet ਵੀ ਕੀਤੀ, ਜਿਸ ਵਿੱਚ ਉਹਨਾਂ ਨੇ ਵੱਖੋ-ਵੱਖ ਗੱਡੀਆਂ ਨੂੰ ਲਾਈਟਾਂ ਨਾਲ ਸਜਾ ਕੇ ਲੋਕਾਂ ਦਾ ਧਿਆਨ ਇਸ ਟੌਏ ਡਰਾਈਵ ਵੱਲ ਖਿੱਚਿਆ। ਉਹਨਾਂ ਦੇ ਇਸ ਉਪਰਾਲੇ ਨੂੰ ਕਮਿਊਨਿਟੀ ਵੱਲੋਂ ਵੀ ਸਹਿਯੋਗ ਮਿਲਿਆ ਅਤੇ ਡੈਲਟਾ ਫਾਇਰ ਰੈਸਕਿਊ ਨੇ ਵੀ ਗਰੁੱਪ ਦੀ ਹੌਸਲਾ ਅਫਜ਼ਾਈ ਵਿੱਚ ਹਿੱਸਾ ਲਿਆ।
So community is always responding good. Even ਜੇ ਸੋਸ਼ਲ ਮੀਡੀਆ ਤੇ ਸਾਨੂੰ ਸਾਰਿਆਂ ਦੇ ਮੈਸੇਜ ਆਏ ਆ ਕਿ ਆਪਾਂ ਵੀ ਆਵਾਂਗੇ, ਪਾਰਟ ਹੋਵਾਂਗੇ, ਡੋਨੇਸ਼ਨ ਕਰਾਂਗੇ।
ਇਹਨਾਂ ਸਟੂਡੈਂਟਸ ਵੱਲੋਂ ਇਕੱਠੇ ਕੀਤੇ ਗਏ ਖਿਡੌਣੇ 27 ਦਸੰਬਰ ਨੂੰ ਰੋਨਲਡ ਮੈਕਡੋਨਲਡ ਹਾਊਸ ਨੂੰ ਦਾਨ ਵਿੱਚ ਦਿੱਤੇ ਜਾਣਗੇ ਅਤੇ ਗਰੁੱਪ ਦਾ ਮੰਨਣਾ ਹੈ ਕਿ ਬਾਕੀ ਲੋਕਾਂ ਨੂੰ ਵੀ ਜ਼ਰੂਰਤਮੰਦਾਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ। ਮਨਜੋਤ ਸਿੰਘ, OMNI News, ਸਰੀ।